ਲੱਖਿਆ ਕੀ ਮੰਗਿਆ ਬਾਈ?
70 ਮੰਗਿਆ ਜੋੜੀ ਦਾ।
ਜੋੜੀ ਦਾ 70, ਦੋਵੇਂ ਗੱਭਣਾਂ?
ਆਹ ਤਾਂ ਮਹੀਨੇ ਦੇ ਅੰਦਰ ਅੰਦਰ ਸੂਗੀ ਬਾਈ, ਗਾਰੰਟੀ ਆ ਫੁੱਲ।
ਹਾਂ
ਠੀਕ ਆ। ਆਹ 2 ਮਹੀਨੇ ਦੱਸ ਕੇ ਦਿੱਤੀ ਅਗਲਿਆਂ ਨੇ, ਖਾਲੀ ਕਰਕੇ ਦੇਊਂਗਾ।
ਠੀਕ ਆ। ਵਾਹ ਜੀ ਵਾਹ।
ਨਹੀਂ ਸਹੀ ਹੈ ਗੱਲ ਬਾਈ ਯਾਰ, ਇਹਦੇ ਚ ਕੀ ਆ ਯਾਰ।
40 ਲਾਤਾ ਭੁੰਨਾ ਦੋਵਾਂ।
ਉਹ ਬੰਦੇ ਆਪਣੇ ਲਿਆਜੀ ਆ, ਉਹ ਕੱਲ ਨੂੰ ਵੀਡੀਓ ਚੱਕੀ ਆਵੇ ਇੱਥੇ।
ਹਾਂ
ਕਾਠ ਵੇਖ, ਲੰਮੀਆਂ ਵੇਖ ਬੱਕਰੀਆਂ ਕਿੰਨੀਆਂ ਵੇਖ ਇੱਧਰ।
40,000 ਕਹਿਦਾ ਯਾਰ ਭਾਵੇਂ
40 ਕਿਆ ਰੱਖੇ ਬਾਈ?
ਗਲਤ ਮੈਂ ਵੀ 40,000
ਹਾਂ
ਓਏ
ਲਓ ਬਾਈ
ਨਾ
ਜਾ ਉੱਥੇ ਕਰ।
40,000 ਬਾਈ।
ਨਾ ਸੂਵੇ ਬੱਕਰੀ ਤੇ ਵੇਚਾਉ ਮੈਂ।
ਕਿੰਨੇ ਦੀ
ਓਏ ਆ ਕਾਲੀ ਬੱਕਰੀ ਪਾਸੇ ਕਰੀ, ਉਹ ਦਿਖਾ ਦੇ। ਇਹਦੇ ਵੇਖੀ ਜੱਗੀ ਢੋਕੇ ਵੇਖੀ ਜਾ।
ਗੱਬਣਾ 20 ਦਿਨਾਂ ਸੂ
ਥਣ ਤਾਂ ਦੇਖਦੇ ਗੱਬਣ ਦੇ।
ਥਾਣ ਵੇਖਾ, ਧਾਰਾ ਨਾ ਮਾਰੀ, ਧਾਰਾ ਸੌ ਹੋਣ ਤੋਂ ਬਾਅਦ ਚ ਮਾਰੀ, ਜੇ ਕੋਈ ਨੁਕਸ ਹੋਇਆ ਤਾਂ ਵਾਪਸ।
ਮਾਰ ਲੈਣ ਧਾਰਾਂ ਕੀ ਡਰ।
ਨਹੀਂ ਨਹੀਂ, ਨਾ ਮਾਰ ਓਏ।
ਜੋ ਆ ਕੰਜਰ ਉਹ ਨਾ ਮਾਰ ਬਾਈ ਯਾਰ, ਕਿਉਂ ਮਾਰੀ ਯਾਰ ਧਾਰਾ, ਬੱਕਰੀ ਉੱਤਰ ਲੱਗ ਜਾਂਦੀ ਹੈ।
ਕੋਈ ਡਰ ਨਹੀਂ ਥਾਣਾ ਦਾ।
ਉਹ ਚੱਲ ਕੋਈ ਨਹੀਂ, ਆ ਜਾਓ।
ਨਹੀਂ
ਕਹੀ ਜਾਂਦਾ ਵਾਪਸ ਦੀ ਗਾਰੰਟੀ।
ਹਾਂ
ਹਾਂ ਨਹੀਂ ਸੌਦਾ ਕਰਾ ਕੇ ਧਾਰਾ ਮਾਰ ਲੈਣਾ, ਕੋਈ ਚੱਕਰ।
ਮੰਗਦਾ ਕੀ ਹੈ ਇਹਦਾ?
ਕੱਲੀ ਦੇ ਕਿੰਨੇ ਦਿਨ
ਕੱਲੀ ਦਾ ਦੱਸ ਦੇ, ਕੱਲੀ ਦਾ ਬੋਲ ਵੀ ਕੱਲੀ ਦੇ।
ਕੱਲੀ 27,000 ਦੀ ਬਾਈ ਹੋਰੀ ਲਾਉਣ ਕਿੰਨੇ ਲਾਉਂਦੇ ਆ?
ਬਾਈ ਤੂੰ ਤਾਂ ਬੱਕਰੀ ਉੱਥੇ ਲਿਆ ਕੇ ਇੱਥੇ ਲਿਆ ਕੇ 2000 ਰੁਪਇਆ ਵਧਾਤਾ।
ਜੋੜਾ ਹੀ ਚੱਲਣ ਦੇ 40,000 ਦਾ ਜੋੜਾ ਹੀ ਛੱਡ ਨਾ ਸੂਵੇ।
ਜੋੜਾ ਕਰ ਲਾ,
ਨਹੀਂ, ਜੋੜਾ ਨਹੀਂ, ਜੋੜਾ ਨਹੀਂ, ਕੱਲੀ
ਜੋੜਾ ਹੀ ਪਾ ਲਓ ਯਾਰ, ਬੱਕਰੀ ਚੰਗੀ ਆ।
ਛੱਡ ਯਾਰ, ਛੱਡ ਦੇ, ਓ ਛੱਡ ਦੇ ਤੂੰ ਬੰਬੇ।
ਓਏ ਬੰਬੇ ਲੈ ਕੇ ਜਾਉ ਬੱਕਰੀ, ਚੱਲ ਪਰੇ।
ਉਹ ਨਹੀਂ ਨਹੀਂ ਜੋੜਾ
ਉਹ ਜਦੋਂ ਮੰਨਣੇ ਨੇ।
ਓਏ ਈਦ ਆਉਂਦੀ ਆ, ਕੱਲੀ ਵੜਾ ਦਿਆਂਗੇ ਭੈਣ ਚੋ, ਨਾ ਰਹੀ ਤਾਂ ਈਦ ਆ ਗਈ ਗਾ।
ਲਾ ਐਡੀ ਚੰਗੀ ਐ। ਕੱਲੀ ਦੱਸ ਕਿੰਨੇ ਦੇ?
ਜਦੋਂ ਮੈਂ ਹੀ ਬਣ ਗਈ ਘਰੇ ਖੜੀ।
ਐਵੇਂ ਹੀ ਆ, ਕੱਲੀ ਦੱਸ।
ਬੋਲ ਤੁਸੀਂ ਲਾਓ ਯਾਰ ਬਾਈ ਜੱਗੀ, ਕਿਉਂ ਹਾਂ ਭਗਾਈ ਕਰੀ।
ਜੈ ਉਰੇ ਆ ਜਾ ਸਿੱਧੂ ਦੱਸ।
ਉਹ ਰਹਿਣ ਦੇ, ਉਹ ਤਾਂ ਬੱਕਰੀ ਵਿਕੀ, ਉਹ ਤਾਂ ਵਿਕੀ ਵਿਕਾਈ ਆ।
ਪੈਂਟ ਵੈਸੇ ਹੀ ਬਾਈ
ਲਓ ਵੀ
ਗਾਰੰਟੀ ਲਵਾਂਗੇ ਆਪਾਂ, ਕਿਸੇ ਗੱਲ ਨਾਲ ਲਵਾਂਗੇ ਗਾਰੰਟੀ, ਜੇ ਫੁੱਲ ਪੈਸੇ ਨਾਲ ਵੀ ਗਾਰੰਟੀ ਵੀ ਲਵਾਂਗੇ।
ਗੱਲ ਕੱਢੀ ਇੱਥੋਂ ਬਾਈ ਜਾ ਕੱਟਣਾ।
ਉਹ ਕਿੱਧਰ ਗਿਆ? ਜਾ ਸੀਰਿਆ
ਕਾਰ ਦੇਣੀ ਆ।
ਸਾਰੇ ਇਹਦੇ ਚ ਹੈਗੇ।
ਉੱਥੋਂ ਲੈ
ਕਾਰ ਦੀ ਚਾਬੀ ਨਾਲ ਸੌਦਾ ਹੁੰਦਾ ਬਈ।
ਉਹ ਸੀਰੇ
ਇੱਥੇ ਆ ਜਾਂਦਾ ਬਾਈ।
ਕਿਹੜੀ ਆ ਬਾਈ ਦੱਸ ਦਿਓ, ਫੇਰ ਬੱਕਰੀਆਂ ਫੜਾਉਂਗਾ।
ਕਾਰ ਉਹੀ ਆ ਨੋਵਾ।
ਕਾਰ ਦੀ ਚਾਬੀ ਨਾਲ ਸੌਦਾ। ਚਲੋ ਬਾਈ, ਸਾਈਡ ਤੇ ਹੀ ਕੁੱਟ ਤੇ ਪਿਆ ਮੈਂ
ਕੰਮ ਚੱਲਦਾ ਉੱਥੇ ਬੰਦੇ।
ਉਹ ਕੋਈ 10 ਰੁਪਏ ਵੀ ਦੇ।
ਗਾਂਹ ਜਾਂਦਾ ਨਾ।
ਗੱਲ ਸੁਣ ਲੈ ਯਾਰ ਲੱਕੀ ਕਿੰਨੇ ਦੀ?
ਆ ਨਵਾਂ ਹੀ ਰੂਲ ਚਲਾ ਲਿਆ ਇਹਨਾਂ ਨੇ ਆ
ਕਿਹੜਾ?
ਹਾਂ ਵੀ
ਚਾਬੀ ਵਾਲਾ।
ਪਤਾ ਨਹੀਂ ਕਿੰਨੇ ਲੱਖ ਦੀ ਗੱਡੀ ਹੋਊਗੀ ਜਿਹਦੇ ਨਾਲ ਸੌਦਾ ਜੇ ਚਾਬੀ ਆ।
ਚਲੋ ਚਲੋ ਸ਼ੁਕਰ ਆ।
ਹਾਂ, ਜੇ 6-7 ਲੱਖ ਵਾਲੀ ਗੱਡੀ ਹੋਈ ਤਾਂ ਬੱਕਰੀ ਦਾ ਤੇ
ਗੱਡੀ ਪਿੱਛੇ ਕਰਦੇ ਆ ਕਿ ਕਿਵੇਂ ਕਰਦੇ ਆ ਸੌਦਾ ਵੇਖ ਲਓ।
ਕੀ ਪਤਾ ਹੁਣ
ਚਾਬੀ ਦਾ ਸੌਦਾ
10 ਲੱਖ ਵਾਲੀ ਹੈ ਬਈ।
ਵੇਚ ਕੇ ਆਏ ਹੁਣ,
10 ਲੱਖ ਵਾਲੀ ਲੈ
ਫਿਰ ਹੋ ਗਿਆ ਲੈ ਫਿਰ ਦੋਨੇ ਲੈ ਜਾਓ ਯਾਰ।
ਫੇਰ ਫੜਾ ਦੇ ਦੋਨੇ ਬੱਕਰੀਆਂ।
ਫੇਰ ਕੁਛ ਵੀ ਨਾ ਸੌਦਾ ਕਰੋ ਹੀ ਨਾ ਭਾਵੇਂ।
ਉਹ ਇੱਕ ਕਾਰ ਵੀ ਦੇ ਦਾਂਗੇ ਨਾਲ।
ਹੋ ਗਿਆ।
BMW ਦੀ ਆ ਇਹ, ਦਿਖਾ ਦੇ ਮੜਾ ਜਾਂ ਕਰਕੇ, ਅਗਲਾ ਝੂਠ ਮੰਨਦਾ ਕਈ ਵਾਰ।
ਸਹੀ ਹੈ ਬਾਈ, ਸਹੀ।
ਚੱਲ ਕੋਈ ਨੀ, ਤੂੰ ਸੌਦਾ ਕਰ ਲਓ ਕੋਈ।
ਯਾਰ ਗੱਲ ਸੁਣ, ਕਿੰਨੇ ਦੀ ਕਿੰਨੇ ਲੱਖੇ ਜਾਏ
ਚੱਲ ਕਰ
ਕਿਹੜੀ ਜੋੜੀ?
ਇੱਕ
ਨਹੀਂ ਨਾ ਕੱਲੀ ਆ ਲੈਣੀ ਆ,
ਓਏ, ਤੂੰ ਆਏ ਸਮਝ ਨਹੀਂ,
ਨਹੀਂ, ਇੱਕ ਲੈਣੀ ਆ ਕਿ ਜੋੜੀ?
ਆ ਲੈਣੀ ਆ ਕੱਲੀ।
ਬਸ ਠੀਕ ਆਹੀ ਲਓ ਬਾਈ, ਉਹਦਾ ਪਤਾ ਨਹੀਂ ਫੰਡਰਾ ਬੱਕਰੀ।
ਗੱਲ ਹੀ ਲੈਣੀ ਸਾਡੇ ਆ ਪਸੰਦ ਆ। ਚੱਲ ਦੱਸ ਇਹਦਾ। ਤੂੰ ਐਂ ਕਰ, ਤੂੰ ਐਂ ਸੌਦਾ ਆਪਦੇ ਭਰਾ ਸਮਝ ਕੇ ਦੱਸ।
ਬੋਲ।
ਐਵੇਂ 27 ਤੋਂ ਵੀ ਦੂਰ ਚੱਲ, 27 ਤੋਂ ਦੂਰ ਚੱਲ
27 ਆਖਿਆ ਯਾਰ, ਤੂੰ ਦੱਸ ਦੇ।
ਹਾਂ
ਲੈ ਫਿਰ ਲੈ ਜਾ,
ਲਾ ਓਏ।
ਆ ਕੱਚੀ ਬਿੱਲੀ ਨਹੀਂ ਮੰਗਦੇ, 15,000 ਦੀ ਦੇ ਯਾਰ।
ਲੈ ਜਾ ਫਿਰ।
ਜਾਹੋ ਨਹੀਂ ਲੱਖਿਆ ਯਾਰ, ਬਸ ਜਾੜ ਕੱਢਣ ਵਾਲੀ ਕੀ
ਜੋ ਆ ਕੰਜਰ ਦੇ ਜਾੜੀ ਕੱਢ।
ਰੱਖਿਆ
ਆ ਯਾਰ, ਗਲਤ ਕੰਮ
ਉਹ ਠੀਕ ਆ ਫਿਰ,
ਨਹੀਂ ਬਾਈ,
ਹੈ ਵੀ ਪਾ ਖੁਸ਼ ਹੋ ਕੇ।
ਅੱਗੇ ਵੀ ਲੈ ਲਈ ਤੇਰੇ ਤੋਂ ਇੱਕ। ਕਾਰ ਦੀ ਚਾਬੀ ਆ।
ਐਦੀ ਫੜਦਾ ਹੀ ਨਹੀਂ।
ਇਹ ਬਿੰਦ ਕੋ ਲੈ ਜਾਣਗੇ ਸੈਲਫ ਮਾਰ ਕੇ।
ਕਿੰਨੇ ਦੀ ਕਹਿੰਦੇ? ਹਾਂ ਨਾ ਕਿੰਨੇ
ਹਾਂ 25 ਦੀ ਬੱਕਰੀ ਲੈ ਜਾ, ਉਹ ਵੀ ਆਖਤਾਂ ਨੇ ਭਰਾਵਾਂ ਦੇ ਤੌਰ ਤੇ ਦੱਸ ਦੇ ਕਿ ਨਹੀਂ ਬਾਈ?
ਤੂੰ ਵੀ ਲਾ ਦੇ ਫਿਰ
ਉਹ ਐਵੇਂ ਨਾ ਭਗਾਈ ਕਰੀ ਆ।
ਭਰਾਵਾਂ ਵਾਲੀ ਤੌਰ ਤੇ ਅਸੀਂ ਆਖ
ਓਏ ਯਾਰ
ਓ ਯਾਰ ਗੱਲ ਸੁਣ ਲਾ ਪਹਿਲਾਂ।
ਹਾਂ ਹਾਂ ਚੱਲ ਠੀਕ।
ਨਹੀਂ ਤੈਨੂੰ ਹੁਣ ਫੜਾ ਦੀਏ 25,000 ਚੰਗੇ ਆ ਸੀ।
ਹਾਂ
ਹੋਰ ਕੀ ਆ ਫਿਰ, ਐਵੇਂ ਬੁਲਾਊਗਾ ਮੈਨੂੰ।
ਤੂੰ ਮਾਰੇ ਸਹੀ ਆ।
ਪੂਰੇ 16 ਦੀ ਵੇਚਤੀ ਯਾਰ, ਜਾ ਪਾਲਾ ਖੁਸ਼ ਹੋ।
ਬਣਾ ਲਾ ਵੀਡੀਓ।
ਇਹ ਜੱਗੀ ਆ ਸੌਦੇ ਕਰਾਉਂਦਾ ਇਹ।
ਠੀਕ ਆ।
ਹਾਂ
35 ਦੀ ਲੈ ਜਾ ਫਿਰ।
ਹੈਂ
ਪਾਲਣਾ ਇਹ।
ਫਿਰ 35 ਦੀ ਲੈ ਜਾ ਜੇ ਐ ਵਧੇਗਾ
ਓ ਯਾਰ ਜਾ ਯਾਰ, 16 ਦੀ ਕਹਿਦੀ ਬਈ ਯਾਰ।
ਯਾਰ 10 ਦੀ ਦੇ ਫਿਰ, ਐਂ ਤਾਂ 35 ਦੀ ਕਹਿਣਾ।
ਹੋਰ ਫਿਰ ਕੀ
ਹਾਂ ਜਾ ਲੱਖਿਆ ਕਹਿ ਹਾਂ
ਲੱਗ ਜੋ
ਜਾ ਯਾ ਜਿੰਨੇ ਦੀ
ਬਸ ਠੀਕ ਆ, ਚੱਲ ਨਹੀਂ ਤਾਂ
20 ਤੋਂ ਥੱਲੇ ਆ ਬੱਕਰੀ ਵੇਚੀ।
ਤੈਨੂੰ ਮੈਂ ਮੁੱਲ ਤੇ ਆ।
ਮੁੱਲ ਤੇ ਆ ਯਾਰ ਬਾਈ, ਤੈਨੂੰ ਕੌਣ ਦਿੰਦਾ ਯਾਰ ਬਾਹਰੋਂ ਬੱਕਰੀਆਂ, ਹੁਣ ਤੈਨੂੰ ਪਤਾ ਸਾਰਾ ਤਾਂ ਉਹ
ਜਾਇਜ਼ ਕਹਦੇ ਹਾਂ।
ਘਰੋਂ ਲੈ
ਉਹ ਤੂੰ
ਕਾਲੋ
ਆਉਣਗੇ, ਸੌਦਾ ਕਰ ਲਾ, ਇੱਥੇ ਲਿਖਾਈ ਕਰਾ ਲਓ, ਘਰੋਂ ਲੈ ਆਉਣਗੇ।
ਗਾਂਹ ਲਿਆ ਲਿਆ ਟਪਾਈ ਆਉਣੀਆਂ ਤੈਨੂੰ ਕਹਾਂ ਇੱਕ ਦਿਨ ਸਾਂਭ ਕੇ ਮੰਡੀ ਵੇਚ ਦਿੰਨਾ ਹੈਂ।
ਜੱਗੀ ਕਰਾ ਯਾਰ ਸੌਦਾ, ਬਾਹਰੋਂ ਨਹੀਂ ਸੌਦਾ।
ਹੈਂ ਓ ਕਿੰਨੇ ਦੀ ਕਹਿੰਦਾ ਹਾਂ ਨਾ?
ਬਣਾ। ਮੈਂ ਤਾਂ ਦੱਸਤੀ ਤੁਹਾਨੂੰ, ਦੱਸਤੀ।
ਹੈਂ ਆ ਲੈ ਯਾਰ, ਇੱਕ ਹੀ ਗੱਲ
ਹੋਰ
ਛੰਡ ਕੇ ਦੱਸ, ਛੰਡ ਕੇ ਦੱਸ।
ਕਹੂੰਗਾ, ਹਾਂ ਨਾ ਇੱਕੋ ਹੀ ਕਹਦੇ ਛੰਡ ਕੇ।
24 ਦੀ ਲੈ ਜਾ।
17,000 ਦੀ ਦੇ ਯਾਰ, ਜਾ ਛੱਡ। ਓ ਛੱਡ, ਓ
ਬਾਬਾ
ਓ ਮਾਰੇ ਜਾਣਗੇ ਗਰੀਬ,
ਛੱਡ ਓਏ, ਓ ਛੱਡ
ਕਰ
ਓ ਮਾਰੇ ਜਾਣਗੇ।
ਓਏ, ਮਾਰੇ ਜਾਣਗੇ ਕੋਈ ਫਾਰਮ ਦਾ ਕੰਮ ਆ, ਹੋ ਜਾ ਪਿੱਛੇ,
ਓ ਜਾ ਓਏ
ਚੱਲ ਆ ਜਾ।
ਓਏ
ਓਏ ਹੋਰ ਵੀ ਲਵਾਂਗੇ ਤੇਰੇ ਤੋਂ।
ਗੱਡੀ ਦਾ ਸੀਸੇ ਨਾ ਖੋਲਦੀ ਹੋ ਜਾ ਪਿੱਛੇ।
ਐਂ ਕਿਆ ਬਾਈ
17,000 ਦੀ ਹੋ ਗਈ। ਉਹ ਸਿੱਧੂ ਦਾ ਮਾਣ ਕਰਦਾ ਮੈਂ ਬਾਗ ਛੱਡ ਦੇ ਖੁਸ਼ ਹੋ ਕੇ।
ਉੱਚੀ ਆਈ ਵੀਰੇ, ਸੰਧੂ ਦਾ ਹੀ ਕਰੀ ਜਾਂਦੇ ਅਸੀਂ।
ਤੇਰੇ ਅੱਗੇ ਕੋਈ ਰੌਲਾ ਪੈ ਜੂਗਾ,
ਆ ਪਾਲਾ
ਇੱਕ ਦਿਨ ਮੈਂ ਹੋਰ ਗੱਲ ਦੱਸਦਾ ਭਰਾ, ਬੱਕਰੀਆਂ ਇਹਨੂੰ ਦੇਈ ਜਾਂਦੇ ਅਸੀਂ।
ਭੱਜੇ ਕਿੱਧਰ ਜਾਣਗੇ?
ਖੁੱਲੇ ਹੀ ਆਵੇ, ਮੈਂ ਤਾਂ ਇਹਨੂੰ
ਆ ਲਿਆ, ਹੁਣ ਲਿਆ, ਆ ਗਿਆ ਬਾਈ ਨੋਟ, ਗੱਡੀ ਚ ਲੈ ਕੱਢ ਕੇ ਆ ਗਿਆ।
ਜਿਹੜਾ ਤੈਨੂੰ ਮਿਲੂਗਾ।
ਨਹੀਂ ਉਹ ਤਾਂ ਠੀਕ ਆ, ਮੈਂ ਇੱਧਰ ਇਹਨੂੰ
17,000 ਦੀ ਹੋ ਗਈ।
ਚੱਲ ਉਹ ਤਾਂ ਉੱਥੇ ਹੀ ਫਿਰ ਨੋਟ ਲਿਆਉਣ ਦਾ ਕੀ ਫਾਇਦਾ।
ਤੇ ਫਿਰ ਸੁਣੀ ਜਾਂਦਾ।
ਬਸ ਠੀਕ ਆ, ਛੱਡ
ਏ ਯਾਰ
ਹੁੰਦੀ ਆ ਤਾਂ ਮਾੜੀ ਯਾਰ
ਹਾਂ
ਬੋਡੀ ਤੋਂ ਬਾਹਰ ਹੋਊਗੀ ਬਾਈ,
ਰਹਿਣ ਦੇ।
ਹਾਂ
ਜਿੱਥੇ ਮਰਜ਼ੀ ਕਰ ਲਾ।
ਕੀ ਤੋਂ ਬਾਹਰ ਹੋਊਗੀ।
20 ਤੋਂ ਬਾਹਰ ਨਹੀਂ ਹੁੰਦੀ,
ਹਾਂ ਹੋਊਗੀ ਜਾ ਜੀ।
ਬੋਡੀ ਦੇ ਅੰਦਰ ਹੋ ਗਈ।
ਅੰਦਰ ਕਰ
ਹਾਂ
ਓ ਯਾਰ 23 ਦੀ ਲੈ ਜਾ, ਕਿਉਂ ਭਕਾਈ ਕਰਾਏ
ਯਾਰ ਅਸੀਂ ਭਗਾਈ ਨਾ ਕਰੀਏ ਨਾ ਹੁਣ ਤੂੰ
ਹਾਂ।
ਇੱਕ ਹੋਇਆ
17.5 ਦੀ ਹੋ ਗਈ, ਜਾ ਪਾਲਾ ਹੋ ਗਈ ਓਏ, ਲੈ ਜਾ ਸਿੱਧੂ ਓਏ,
ਜਾ
ਦੇ ਦੇ
ਲੈ ਜਾ,
ਓ ਨਹੀਂ ਓ
ਉਹ ਦੇ ਦੇ
ਸਿੱਧੂ ਦਾ ਮਾਨ ਕਰਨਾ, ਜਾ ਲੈ ਜਾ ਬੱਕਰੀ
ਨਹੀਂ ਸੰਧੂ ਨਹੀਂ ਬਾਈ ਯਾਰ,
ਆ ਜਾ, ਉਹ ਕੋਈ ਨਹੀਂ
ਜਾ, ਹੋ ਗਈ ਓ
ਬੱਕਰੀ ਚੰਗੀ।
ਭਰਾ ਬਣਾ, ਉਹ ਕੋਈ ਨਹੀਂ।
ਜਾ, ਹੋ ਗਈ ਜਾ, ਹੋ ਗਈ, ਓਏ 18 ਦੀ ਹੋ ਗਈ, ਜਾ ਪਰੇ ਜਾ, ਹੋ ਗਈ ਓਏ,
ਓਏ ਓਏ 18 ਓਏ ਓ ਨਹੀਂ
ਹੋ ਗਈ,
ਹੋ ਗਈ ਹੋ ਜਾ ਪਰੇ, ਹੋ ਗਈ, ਹੋ ਗਈ, ਹੋ ਗਈ ਓਏ, ਹੋ ਗਈ, ਲੈ ਜਾ,
ਓਏ ਨਹੀਂ ਹੋਈ ਹੋ ਗਈ।
ਬੱਕਰੀ ਫੜ ਬੱਕਰੀ
18 ਦੀ ਹੋ ਗਈ, ਇੱਧਰ ਆ ਜਾ, ਹੋ ਗਈ 18,000 ਦੀ, ਇੱਧਰ ਬੋਲੋ ਕੈਮਰੇ, 18,000 ਦੀ ਹੋ ਗਈ, 18 ਦੀ ਹੋ ਗਈ,
ਓ ਯਾਰ ਧੱਕਾ ਹੀ ਬੋਲ। 20 ਦੀ ਹੋ ਗਈ ਬਾਈ ਜੱਗੀ।
ਲਾ ਗਿਆ ਨਾ ਬੀੜੀ, ਆ ਲਾ ਗਿਆ ਬੀੜੀ,
18 ਦੀ ਹੋ ਗਈ,
ਉਹ ਵੀਡੀਓ ਕਿਤੇ ਲਾਵੇ। ਨਹੀਂ ਹੋਈ
ਹੋ ਗਈ ਯਾਰ।
ਬੀੜੀ ਲਾ ਗਿਆ ਓਏ।
ਉਹ ਨਹੀਂ ਹੋਈ ਜੱਗੀ ਯਾਰ, ਕਮਾਲ।
ਉਹ ਜਾਂਦੇ ਆ ਬਾਈ ਯਾਰ, ਇੱਕ ਬੱਕਰੀ ਲੈਣੀ ਉਹਨਾਂ ਨੇ, ਜਾ ਹੋ ਗਈ 18,000।
ਜਾਣ ਦੇ ਜਾਣ ਦੇ, ਕਿਤੇ ਬੱਕਰੀ ਕੌਣ ਦਿੰਦਾ ਇਹੋ ਜਿਹੀ?
ਓ ਯਾਰ ਬਾਈ ਲੱਖੂ ਮੰਨਿਆ ਕਰ ਯਾਰ, ਪਾਲਾ ਕੁਛ
ਨਹੀਂ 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 ਬੋੜ ਬਾਈ ਯਾਰ।
ਓਏ ਇੱਕ ਅੱਧੀ ਤਾਂ ਦੇ ਦੇ ਪਿਆਰ ਨਾਲ ਤੇ ਆ ਫੜ
ਜਿਹੜਾ ਬੋਰਡ ਆ ਨਾ, ਇਹ ਸਿੱਧੂ ਆ ਨਾ ਜਿਹੜਾ,
ਉਹ ਪਹਿਲਾਂ ਦੇਤੀ ਪਿਆਰ ਨਾਲ, ਸਾਰੀਆਂ ਪਿਆਰ ਨਾਲ ਹੀ ਦੇਈ ਜਾਊਂਗੀ ਵੀ ਮੈਨੂੰ ਵੀ
ਉਹ ਪਾਲਾ ਖੁਸ਼
ਆਪਦਾ ਉਹਦਾ ਵਾਧਾ ਤਾਂ ਦਿੱਤਾ ਤੈਨੂੰ ਓਏ।
ਵੜਨ।
ਆਏ ਨਾ ਆਏ ਨਾ
ਆ ਗਿਆ 18 ਦੀ,
ਉਹ ਕਿੱਥੇ ਸੀਗਾ ਭੈਣ ਦਾ?
ਮਾਰੇ ਜਾਣਾ ਬਹੁਤ ਦੂਰੋਂ ਆਇਆ
ਠੀਕ ਆ, ਜਿਹੜਾ ਉਹੀ ਸੌਦਾ ਕਰਨਾ ਉੱਥੇ।
ਹੋ ਗਈ, ਚੱਲ ਯਾਰ ਚੁੱਪ ਕਰ ਜਾ,
ਨਹੀਂ ਬਾਈ ਯਾਰ, ਕਿੰਨੇ ਚੋਂ
ਇੱਕ ਛੱਡ ਦੇ, ਇੱਕ ਬਰਾਬਰ ਉਹਨੇ ਹੀ ਬਸ ਜਿੰਨੇ ਲਾ ਉਹੀ
ਕਿੰਨੇ ਚੋਂ?
ਜਿਹਨੇ ਲਾਤੇ 18 ਦੀ
ਜਿੰਨੇ ਲਾਤੇ ਇਹਨੇ
18 ਦੀ
ਇਹਨੇ ਤੇ ਉਹ ਇਹ ਤਾਂ 23 ਲਾਈ ਖੜਾ, ਇੱਕ ਛੱਡ ਤਾਂ 22 ਦੀ ਹੋ ਗਈ ਫਿਰ।
18 ਲਾਤਾ ਬਸ। ਆ ਬਾਈ ਨੇ ਲਾਇਆ ਬਾਹਰੋਂ ਆ
ਇਹ
ਖੜ ਕੇ ਗੱਲ ਕਰ।
ਬਸ ਉਹ ਫੜ ਲਾ ਬੱਕਰੀ ਓਏ।
ਹੋ ਗਈ 18 ਦੀ।
ਕਿੰਨੇ ਦੀ? ਨਹੀਂ ਨਹੀਂ ਤੇ
ਹੈ
ਲਾ ਆਪਦੇ
ਕੌਣ ਦਿੰਦਾ ਯਾਰ? ਨਹੀਂ
ਆ ਲੈ ਆ ਲੈ, ਖੜ ਜਾ ਹੁਣ ਇਹ,
ਐ ਗਾਲ ਬੰਨੇ
ਉਹ ਨਹੀਂ
ਇੱਕ ਸੱਟ ਮਾਰਦੇ ਦੇ
ਖੜ ਜਾ,
ਕਿਉਂ ਯਾਰ ਉਹੀ ਗੱਲ।
ਹੁਣ ਮੈਂ ਨੱਕ ਤੇ ਮੁੱਕੀ ਮਰੂ।
23 ਦੀ ਆਖਤੀ ਮੈਂ 23 ਦੀ ਤੋਂ ਘੱਟ।
ਓ ਨਾ ਮਾਰ ਯਾਰ, ਉਹਨਾਂ ਨੂੰ ਪੁੱਛ ਲੈ ਪਹਿਲਾਂ, ਅਗਲਾ ਬਾਅਦ ਚ ਪਤਾ ਕੀ ਆ, ਅਗਲਾ ਬਾਅਦ ਚ ਕਹਿੰਦਾ ਬਈ ਯਾਰ ਰਲ ਮਿਲ ਕੇ ਉਹ ਕਰੀ ਜਾਂਦੇ, ਚੁੱਪ ਕਰ ਜਾ।
ਪਹਿਲਾਂ ਨੂੰ ਪੁੱਛ ਲੈ। ਓਏ ਉਹ ਭੱਜਣ। ਆਹੋ
ਨਹੀਂ ਦਿੰਦਾ ਵੀ 18 ਸਾਡੇ ਦੇਊ।
18 ਤੱਕ
ਮਾਰਾਂ 500, ਮਾਰਾਂ
ਉਹ ਠੀਕ ਆ ਲੱਖਾ, ਹੁਣ ਇਹਦੇ
ਹਾਂ, ਵਿੜਕਦੇ ਆ, ਵਿੜਕੀ ਜਾਂਦੇ
500।
ਪੈਸੇ ਪਾ ਦੇ ਯਾਰ।
ਹੋ।
500 ਨਾਲ ਦਿੰਦਾ।
ਪੁੱਛ ਲੈਂਦੇ ਆ।
ਉਹ ਲੱਖੇ।
ਉਹ
ਉਰੇ ਨੂੰ ਤੁਰਿਆ
ਓਏ ਇਹਦੇ ਨਾ ਕੰਨ ਓਏ ਨਾ ਖਿੱਚ, ਮੈਂ ਫੜ ਲੈਣਾ।
ਦਿਮਾਗ ਹਿੱਲ ਗਿਆ ਬਾਈ ਮੇਰਾ, ਲਾਤਾ ਇਹਨਾਂ ਨੇ। ਮੈਂ ਕੀ ਕਰਾਂ, ਛੱਡ ਹੀ ਇਹਨਾਂ ਨੂੰ ਯਾਰ, ਧੱਕਾ ਹੀ ਕਰੀ ਜਾਂਦੇ ਆ ਭੈਣ।
ਹਿੱਲਣ ਦੇ ਯਾਰ, ਤੇਰਾ ਹਿੱਲਣ ਦੇ ਫਿਰ।
ਉਹ ਓਏ ਬਕਲਾ ਉਹ ਕਹਿੰਦੇ ਸੂਣ ਵਾਲੀ ਸੂਣ।
ਓਰੇ ਤੇ ਖੜ ਖੜ ਜਾ, ਰੇ ਤੇ ਖੜ ਜਾ। ਨਹੀਂ ਛੋੜ ਦੀ ਤੂੰ।
ਨਾ ਯਾਰ,
ਉਹ ਆ ਫੜ।
ਯਾਰ ਐ ਹੋ ਜਾ
ਨਾ ਯਾਰ, ਨਹੀਂ।
ਓਏ ਆ ਫੜ, ਗੱਲ ਸੁਣ ਲਾ।
ਮੈਂ ਆਵੇ ਕਿ ਫੜੀ ਖੜੇ ਮੈਨੂੰ।
ਬਾਈ ਜੇ ਤਾਂ ਨਹੀਂ ਕੋਈ, ਇੱਕ ਹੋਰ ਗੱਲ ਸੁਣ ਲਾ।
ਇਹਦਾ ਹੱਥ ਲਾ ਦੇ।
ਲੱਕੇ, ਇੱਕ ਮਿੰਟ, ਇੱਕ ਮਿੰਟ ਮੇਰੀ ਸੁਣ ਲਾ।
ਹੱਥ ਪਾ ਦੇ ਬਾਈ ਦਾ, ਹੁਣ ਨਹੀਂ ਭੱਜਣ ਦੇਣਾਗਾ।
ਉੱਥੇ ਨਹੀਂ ਹੋਣੀ ਜਿੱਥੇ ਤੂੰ ਕਹਿ ਕੇ ਆਇਆ ਬਾਈ, ਨਹੀਂ ਵਿੜਕਣੀ।
ਉਹ ਬਾਈ ਬਣਿਆ, ਬਾਈ ਬਣਿਆ, ਇੱਕ ਵਾਰ ਲਿਹਾਜ਼ ਕਰਕੇ।
ਕਿੰਨੇ ਕਿੰਨੇ ਦੀ ਕਹਿ ਗਿਆ?
ਓ ਯਾਰ ਬਾਈ, ਇਹ ਤਾਂ ਬੜਾ ਥੱਲੇ ਫਿਰਦਾ ਯਾਰ।
ਕਿੰਨੇ ਦੀ ਕਹਿ ਗਿਆ?
ਤੂੰ 19,000 ਦੀ ਆਖਿਆ, ਮੈਨੂੰ ਕੀ ਦੱਸਦਾ?
ਉਹ ਮੈਂ 18.5 ਦੀ ਕਹੀ।
ਹਾਂ, ਫੇਰ ਪਹਿਲਾਂ ਹੀ
ਉਹ ਲੈ, ਮੈਂ 18.5 18 ਦੀ ਕਹੀ, 19 ਦੀ ਆਪ ਹੀ ਕਹੀ ਜਾਂਦਾ।
22,000 ਦੀ ਬੱਕਰੀ ਲੈ ਤੇਰੇ ਕੋਲ ਉਹ ਵੜ ਗਿਆ 22 ਦੀ ਪਾਲਾ ਬਸ।
ਆਹ ਲੈ ਗੱਲ ਸੁਣ ਲਾ, ਆ ਗੱਲ ਸੁਣ ਲਾ ਫਾਰਮ ਵਾਲਿਆ, ਜਾਲੀਆਂ
ਓਏ ਗਾ
ਫਾਰਮ ਵਾਲੇ ਬਾਹਲੇ ਕਸਾਈਆਂ ਨਾਲ ਫਿਰਦੇ ਆ।
ਤੇ ਓ ਜਾਲੀਆਂ ਤੇ ਵਾਂਸ ਲਾ ਲਾਂਗੇ ਫਿਰ।
ਉਹ ਤੂੰ ਪਹਿਲਾਂ ਵੀ ਕਰ ਗਿਆ, ਹੁਣ ਫੇਰ ਕਰੀ ਜਾਣਾ, ਗੱਲ ਕੀ ਆ?
ਹੋਰ ਕੀ ਆ ਫਾਰਮਾਂ ਦੇ।
ਭਰਾ ਤੂੰ ਸਾਡਾ।
ਉਹ ਭਰਾ ਦਾ ਤੂੰ
ਉਹ ਬੱਸ ਕਰੋ ਹੁਣ।
ਓਏ ਗੱਲ ਸੁਣ ਲਾ,
ਦੱਬੀ ਹੁਣ। ਤੂੰ ਕਿੰਨੇ ਦੀ, ਤੂੰ ਸਿੱਧੀਆਂ ਲਾਈ ਜਾਂਦਾ। ਵਾਹ ਯਾਰ, ਨਹੀਂ ਬੜਕੀ ਜਾਣਾ।
ਪਹਿਲਾਂ ਕਿੰਨੇ ਲਾਏ ਆ?
ਗੱਲ ਸੁਣ ਲਾ, ਮੈਂ 18.5 ਕਿਹਾ ਸੀ, 18.5 ਕਹਿਣ ਲੱਗਾ।
ਪਹਿਲਾਂ ਕਿੰਨੇ?
ਗੱਲ ਸੁਣ ਲਾ ਮੇਰੀ, ਹੁਣ ਤੂੰ ਅੱਗਾ ਨਾ ਵਾਲ। 23 ਦੀ ਨਾ ਬੱਕਰੀ ਅੱਜ ਵੇ ਅਸੀਂ ਲਈਏ ਨਾ ਲਈਏ ਕੱਲ ਕਣੀ ਬਾਈ, ਜਿਹੜੀ ਗੱਲ ਆ, ਮੈਂ ਇਹ ਵੀ ਮੇਰੇ ਭਰਾ।
18 ਬਹੁਤ ਆ, ਰਹਿਣ ਦੇ।
ਗੱਲ ਸੁਣ ਲਾ, 18.5, ਗੱਲ ਸੁਣ ਲਾ, ਮੈਂ
ਉਹ ਚੱਲ ਕੋਈ ਨੀ, ਬਸ ਕਰ, ਕੋਈ ਨੀ।
ਉਹ ਚਕਾ ਦੇ ਹੱਥ ਪਰੇ।
ਨਾ ਹੱਥ ਨਾ ਚਕਾ ਯਾਰ, ਪੰਚਾਇਤ ਦਾ ਕੰਮ ਆ। ਗੱਲ ਚ ਪੂਰੇ 19 ਦੀ ਗੱਲ
ਉਹ ਫਿਰ ਉਹ
ਹੋ ਗਈ।
ਹੋ ਗਈ ਯਾਰ, ਜਾ ਹੋ ਗਈ ਯਾਰ, ਹੋ ਗਈ,
ਧੱਕਾ ਕਰਦੇ
ਓਏ ਨਹੀਂ ਮੁੱਕਦੀ, ਰਹਿਣ ਦੇ।
ਹੋ ਗਈ ਓਏ, ਚੱਲ ਵੇ
ਆ ਲੈ, ਆ ਧੱਕਾ ਕਰਤਾ ਵੀ ਯਾਰ।
ਹੋ ਗਈ ਯਾਰ। 20 ਦਿਨਾਂ ਨੂੰ ਬੱਕਰੀ ਸੂ।
ਸਹੀ ਹੈ ਨਾ ਬਾਈ?
ਹਾਂ
ਐਂ ਕਰਦਾ, ਕਮੈਂਟ ਵੇਖ ਲਓ, ਜੇ ਆਖਿਆ
ਪਹਿਲਾਂ ਤਾਂ ਐਂ ਦੱਸ। ਇਹ
ਆਤਮਾ ਦਾ ਹੁਣ
ਠੱਗੀ ਆ ਬੱਕਰੀ ਵਾਪਸ ਲਓ।
ਮੇਰੀ ਇੱਕ ਮਾੜੀ ਯਾਰ, ਮੈਂ ਚੈਲੰਜ ਲਾ ਕੇ ਤੇਰੀ ਆਤਮਾ ਖੋਰਚਾ,
ਹਾਂ, ਸਹੀ ਹੈ ਬਾਈ, ਬਿਲਕੁਲ
ਸਹੀ ਹੈ ਨਾ?
ਬੱਕਰੀ ਸਹੀ ਆ।
ਜਾਇਜ਼ ਰੇਟ ਆ ਯਾਰ, ਅਸੀਂ ਰੋਜ਼ ਕੰਮ ਕਰਦੇ
ਲੋਕ
ਇਹ ਬੰਦੇ ਨੂੰ ਕੋਈ ਬੱਕਰੀ ਫਾਲਟੇ ਮੋੜਦਾ ਵੀ ਹੁੰਦਾ ਮਾਲ ਐ ਨਹੀਂ
ਆ। ਇਹਨੇ 22,000 ਤੋਂ ਘੱਟ ਬੱਕਰੀ ਨਹੀਂ
ਨਹੀਂ,
ਗੱਲ ਕੋਈ।
ਦੇਣੀ, ਤੁਹਾਡਾ ਮਾਣ ਤਾਣੀ ਆ।
ਇੱਕ ਗੱਲ ਆ, ਆਪਾਂ ਜੇ ਕਹਿ ਦਈਏ ਨਾ ਆਪਾਂ ਨੂੰ 15 16 ਦੀ, ਆਪਾਂ ਇਹਨੂੰ ਕਹਿ ਕੇ ਲਿਆਏ ਸੀਗੇ, ਇਹ 27 ਤੇ ਅੜਿਆ ਸੀ, ਉਹਨੇ ਦੀ ਕੋਈ ਦਿੰਦਾ
ਹਾਂ
ਉਹ ਬਾਈ ਕੋਈ ਨਹੀਂ ਦਿੰਦਾ ਵੱਡੇ ਵੀਰ।
ਵੀ ਨਹੀਂ ਬਾਈ। ਆਲੇ ਬਾਈ 5-500 ਕਰਕੇ ਪਾਉਣਾ ਪੈਂਦਾ, ਜਿੱਥੇ ਚੱਲੂਗੀ
ਜਦੋਂ ਲੈਣ ਜਾਈਏ
ਰੋਣ ਮੈਂ ਤੇਰੀ ਗੱਲ
ਉੱਥੇ ਹੀ
ਪਤਾ ਉਦੋਂ
ਤੇ
ਪਾਲੂਗੀ।
ਲੱਗਦਾ।
ਮੰਨਦਾ, ਤੂੰ ਵੀ ਚੱਲ ਠੀਕ ਹੈ ਬਾਈ, ਤੇਰਾ ਫਾਰਮ ਕਰਦਾ ਵੀਰੇ, ਕੋਈ ਵੀ ਨੀ ਨੇੜੇ ਲੱਗਦਾ
ਤੂੰ ਆਏ ਨਾ ਕਿਆ ਕਰ, ਆਉਂਦਾ 500 ਪਾ ਦਿੰਦੇ ਆ ਕੋਈ।
ਹੁਣ ਨਹੀਂ ਮੈਂ ਜੂਸ ਕਿਸੇ ਨੂੰ ਪਿਆਉਂਦਾ ਬਾਈ, ਇਹ ਲੱਤਾਂ ਖਿੱਚਦੇ ਆ।
ਮਾਲ ਮੁੱਲ ਹੀ ਇਹ ਮਾਲ ਮੁੱਲ ਹੀ ਅਸੀਂ ਲੈ ਕੇ ਆਉਣੇ, ਚਲੋ ਨੇੜੇ ਨਹੀਂ ਲੱਗਣ ਕਿਉਂ ਨਹੀਂ?
ਨਹੀਂ, 18 ਹੀ ਜਾਇਜ਼ ਸੀਗਾ ਵੈਸੇ।
ਉਹ ਮੈਨੂੰ ਫੜ ਦਿੰਦੇ ਆ ਕਰਕੇ, ਉਹਨੂੰ ਫੜਦੇ ਨਹੀਂ ਲੈਣ ਵਾਲੇ ਨੂੰ।
ਹੁਣ ਇਹਨੂੰ ਕਹਿ ਦੇ ਲਿਖਾਈ ਲਖੂਈ ਕਰਾ ਦੇ।
ਚੱਲ ਯਾਰ,
ਕਰਾ ਦੂ, ਕਰਾ ਦੀ,
ਕੋਈ ਲਿਖਾਈ ਨਹੀਂ ਕਰਾਉਣੀ, ਹੁਣ ਨਹੀਂ ਕਰਾਉਂਦਾ ਮੈਂ।
ਛੋੜ ਤਾਂ ਕਰਦੀ
ਕਰਾਉਣੀ ਆ ਭਰਾਵਾ,
ਨਾ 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 ਨਾ,
ਚੱਲ ਓਏ ਕਰਾ ਦੀ।
ਸਾਲਿਆ, ਛੋੜ ਹੀ ਹੋ ਜੂਗੀ।
ਭੈਣ ਚੋ ਅੱਗੇ 1000 ਰੁਪਿਆ ਵਧਾਤਾ ਹੁਣ।
ਛੋੜ ਭਾਂ ਫੀ
ਚੱਲ ਯਾਰ ਆਇਓ।
ਲਿਖਾਈ ਹੋ ਜੂ।
ਯਾਰ ਛੱਡਿਆ 20 ਰੁਪਏ।
ਹੋਰ ਓ ਚੱਲ।